ਸੁਜਾਨਪੁਰ ਦੇ ਟੈਂਪੂ ਸਟੈਂਡ ਦੇ ਵਿੱਚ ਯੰਗ ਬਲੂ ਹਾਕੀ ਕਲੱਬ ਵੱਲੋਂ ਹੋ ਰਹੀਆਂ ਓਲੰਪਿਕ ਖੇਡਾਂ ਵਿੱਚ ਭਾਰਤ ਦੀ ਹਾਕੀ ਟੀਮ ਵੱਲੋਂ ਬਰੋਜ ਮੈਡਲ ਜਿੱਤਣ ਦੀ ਖੁਸ਼ੀ ਵਿੱਚ ਕਲੱਬ ਦੇ ਵੱਲੋਂ ਲੱਡੂ ਵੰਡ ਕੇ ਖੁਸ਼ੀ ਜਤਾਈ ਗਈ। ਕਲੱਬ ਦੇ ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਸਪੇਨ ਦੇ ਨਾਲ ਬੜੇ ਰੋਚਕ ਮੁਕਾਬਲੇ ਦੇ ਵਿੱਚ ਭਾਰਤ ਨੇ 2 ਗੋਲ ਕਰਕੇ 2-0 ਨਾਲ ਜਿੱਤ ਹਾਸਲ ਕੀਤੀ। ਇਸ ਤੋਂ ਪਹਿਲਾਂ ਪਿਛਲੇ ਓਲੰਪਿਕ ਵਿੱਚ ਵੀ ਭਾਰਤੀ ਹਾਕੀ ਟੀਮ ਵੱਲੋਂ ਬ੍ਰਾਂਜ਼ ਮੈਡਲ ਜਿੱਤ ਕੇ ਦੇਸ਼ ਦਾ ਮਾਣ ਵਧਾਇਆ ਸੀਗਾ ਅਤੇ ਹੁਣ ਵੀ ਹਾਕੀ ਵਿੱਚੋਂ ਬਰੋਜ ਮੈਡਲ ਜਿੱਤ ਕੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ, ਜਿਸ ਦੇ ਚਲਦੇ ਸਾਰੇ ਖਿਡਾਰੀ ਵਧਾਈ ਦੇ ਪਾਤਰ ਹਨ, ਜਿਸ ਦੇ ਚਲਦੇ ਅੱਜ ਯੰਗ ਬਲੂ ਹਾਕੀ ਕਲੱਬ ਵੱਲੋਂ ਲੋਕਾਂ ਨੂੰ ਮਿਠਾਈਆਂ ਵੰਡ ਕੇ ਖੁਸ਼ੀਆਂ ਜ਼ਾਹਿਰ ਕੀਤੀਆਂ ਜਾ ਰਹੀਆਂ ਹਨ।
2024 ਨੂੰ ਪੈਰਿਸ ਓਲੰਪਿਕ ਵਿਖੇ ਜਿਹੜੀ ਕਰਵਾਈਆਂ ਖੇਡਾਂ ਜਾ ਰਹੀਆਂ, ਓਲੰਪਿਕਸ ਖੇਡਾਂ, ਉਹਦੇ ਵਿੱਚ ਸਾਡੀ ਭਾਰਤ ਦੀ ਟੀਮ ਨੇ ਬ੍ਰੌਂਜ਼ ਮੈਡਲ ਜਿੱਤਿਆ ਔਰ ਉਹਦੀ ਖੁਸ਼ੀ ਵਿੱਚ ਅੱਜ ਯੰਗ ਬਲੂ ਕਲੱਬ ਸੁਜਾਨਪੁਰ ਵੱਲੋਂ ਇੱਥੇ ਮਿਠਾਈ ਵੰਡ ਕੇ ਉਸ ਅੱਜ ਦੇ ਦਿਨ ਦਾ ਪੂਰਾ ਤਿਉਹਾਰ ਮਨਾਇਆ, ਤਿਉਹਾਰ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ। ਮੈਂ ਇੱਕ ਵਾਰੀ ਫੇਰ ਆਪਣੇ ਸ਼ਹਿਰ ਵਾਸੀਆਂ ਨੂੰ ਇੰਡੀਆ ਦੇ ਜਿੱਤਣ ਤੇ, ਬ੍ਰੌਂਜ਼ ਮੈਡਲ ਹਾਕੀ ਦਾ ਮੈਚ ਜਿੱਤਣ ਤੇ ਬਹੁਤ ਬਹੁਤ ਵਧਾਈ ਦਿੰਦਾ ਔਰ ਆਸ ਕਰਦਾ ਇਸੇ ਤਰ੍ਹਾਂ ਸਾਡਾ ਇੰਡੀਆ ਅਗਲੀ ਵਾਰੀ ਫਾਈਨਲ ਮੈਚ ਗੋਲਡ ਮੈਡਲ ਜਿੱਤੇ ਔਰ ਅਸੀਂ ਇਸੇ ਤਰ੍ਹਾਂ ਹੀ ਧੂਮ ਧਾਮ ਨਾਲ ਜਸ਼ਨ ਮਨਾਈਏ। ਧੰਨਵਾਦ।
ਲੱਡੂ ਵੰਡ ਕੇ ਖੁਸ਼ੀ ਮਨਾਈ ਜਾ ਰਹੀ, ਕੀ ਕਹਿਣਾ ਤੁਸੀਂ?
ਅਸੀਂ ਸਾਰੇ ਯੰਗ ਬਲੂ ਦੇ ਮੈਂਬਰ, ਯੰਗ ਬਲੂ ਕਲੱਬ ਦੇ, ਹਾਕੀ ਕਲੱਬ ਦੇ ਮੈਂਬਰ ਸਾਰੇ ਇਕੱਠੇ ਹੋਏ ਆ ਨਾ ਇੰਡੀਆ ਟੀਮ ਦੀ ਬ੍ਰੌਂਜ਼ ਮੈਡਲ ਜਿੱਤਣ ਤੇ। ਪਿਛਲੇ ਓਲੰਪਿਕ ਦੀ ਤਰ੍ਹਾਂ ਇਸ ਵਾਰੀ ਵੀ ਉਹਨਾਂ ਨੇ ਮੁੜ ਕੇ ਬ੍ਰੌਂਜ਼ ਮੈਡਲ ਜਿੱਤਿਆ। ਇਸ ਲਈ ਅਸੀਂ ਸਾਰੇ ਕਲੱਬ ਮੈਂਬਰ ਖੁਸ਼ੀ ਹੋ ਕੇ ਸਾਰੇ ਇਲਾਕੇ ਨੂੰ ਲੱਡੂ ਖਿਲਾ ਰਹੇ ਹਾਂ, ਸਾਰੇ ਸ਼ਹਿਰ ਵਾਸੀਆਂ ਨੂੰ ਮੁਬਾਰਕਾਂ ਦੇ ਰਹੇ ਹਾਂ ਔਰ ਸਾਰੇ ਪਲੇਅਰਾਂ ਨੂੰ ਮੁਬਾਰਕਾਂ ਦੇ ਰਹੇ ਹਾਂ, ਕੋਚ, ਮੈਂਬਰਾਂ ਨੂੰ ਔਰ ਜੇ ਸਾਰਿਆਂ ਨੂੰ ਮੁਬਾਰਕਾਂ ਹੋਣ ਸਾਡੇ ਕਲੱਬ ਵੱਲੋਂ ਸਾਡੇ ਇੰਡੀਆ ਟੀਮ ਦੇ ਬ੍ਰੌਂਜ਼ ਮੈਡਲ ਜਿੱਤਣ ਤੇ। Thank you.
ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਇੰਡੀਆ ਨੇ ਬ੍ਰੌਂਜ਼ ਮੈਡਲ ਹਾਕੀ ਦੇ ਵਿੱਚੋਂ ਪ੍ਰਾਪਤ ਕੀਤਾ, ਜੋ ਕਿ ਸਪੇਨ ਨਾਲ ਮੁਕਾਬਲਾ ਸੀ। ਉਹਨਾਂ ਨੇ ਬਹੁਤ ਹੀ ਮਿਹਨਤ ਕੀਤੀ ਹੈ ਇੰਡੀਆ ਵਾਲੀ ਟੀਮ ਨੇ। ਉਹਦੇ ਵਿੱਚ 2-1 ਦੇ ਮੁਕਾਬਲੇ ਵਿੱਚ ਇੰਡੀਆ 2 ਗੋਲਾਂ ਨਾਲ ਜਿੱਤਿਆ ਔਰ ਮੈਂ ਪੂਰੇ ਭਾਰਤ ਨੂੰ ਔਰ ਪੂਰੇ ਆਪਣੇ ਇਲਾਕੇ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਅੱਜ ਯੰਗ ਬਲੂ ਹਾਕੀ ਕਲੱਬ ਸੁਜਾਨਪੁਰ ਦੇ ਚੇਅਰਮੈਨ ਔਰ ਡਾਕਟਰ ਅਰਜੁਨ ਜੀ ਔਰ ਨੰਦ ਲਾਲ ਜੀ, ਬਾਕੀ ਟੀਮ ਔਰ ਛੋਟੇ ਬੱਚੇ ਜੋ ਅਸੀਂ ਨਵੀਂ ਟੀਮ ਤਿਆਰ ਕਰ ਰਹੇ ਹਾਂ, ਇਹ ਕਾਫੀ ਆਪਣਾ ਮੈਚ ਜਿੱਤ ਗਏ ਨੇ ਸੁਜਾਨਪੁਰ ਵਾਲੇ ਵੀ। ਇਹਨਾਂ ਨੂੰ ਵੀ ਅਸੀਂ ਇੱਥੇ ਸੁਜਾਨਪੁਰ ਦੇ ਵਿੱਚ ਇਨਾਮ ਦੇਣਾ ਹੈ। ਔਰ ਅਸੀਂ ਕਲੱਬ ਜਿਹੜੀ ਹੈ ਯੰਗ ਬਲੂ ਹਾਕੀ ਕਲੱਬ, ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦੇ ਹਾਂ ਔਰ ਬਾਕੀ ਜਿੰਨੇ ਵੀ ਭਾਰਤ ਵਾਸੀ ਆ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਚਲੋ।
ਅੱਜ ਬੜੇ ਹੀ ਮਾਣ ਦੀ ਗੱਲ ਹੈ, ਸਾਡੀ ਦੇਸ਼ ਦੀ ਹਾਕੀ ਟੀਮ ਨੇ ਅੱਜ ਪੈਰਿਸ ਓਲੰਪਿਕ ਦੇ ਵਿੱਚ ਬਰੋਂਜ਼ ਮੈਡਲ ਜਿੱਤਿਆ। ਇਹ ਬਰੋਂਜ਼ ਮੈਡਲ ਜਿਹੜਾ ਹੈਗਾ, ਇਹਨਾਂ ਨੇ ਤੀਜੀ ਪੋਜੀਸ਼ਨ ਜਿਹੜੀ ਹਾਸਲ ਕੀਤੀ ਹੈਗੀ ਹੈ। ਪਿਛਲੀ ਓਲੰਪਿਕ ਦੇ ਵਿੱਚ ਵੀ ਸਾਡੀ ਹਾਕੀ ਕਲੱਬ ਨੇ ਬਰੋਂਜ਼ ਮੈਡਲ ਜਿੱਤਿਆ ਸੀ। ਇਹ ਸਾਡੇ ਦੇਸ਼ ਦੀ ਜਿਹੜੀ ਹਾਕੀ ਟੀਮ ਨੂੰ ਬਹੁਤ ਹੀ ਮੁਬਾਰਕਾਂ। ਇਹ ਬੜੀ ਇੱਕ ਫਖਰ ਦੀ ਗੱਲ ਹੈਗੀ ਹੈ ਕਿ ਇਹਨੇ ਹਾਕੀ ਨੂੰ ਜਿੰਦਾ ਰੱਖਿਆ। ਇਹ ਸਾਡੇ ਛੋਟੇ ਬੱਚੇ ਜਿਹੜੇ ਸਾਡੇ ਦੇਸ਼ ਦੇ ਹਾਕੀ ਖੇਡਦੇ ਨੇ, ਇਹਨਾਂ ਲਈ ਇੱਕ ਪ੍ਰੇਰਨਾ ਦਾ ਸਰੋਤ ਬਣੇ ਹੈਗੇ ਆ। ਮੈਂ ਹਾਕੀ ਦੇ ਕਪਤਾਨ ਹਰਮਨਪ੍ਰੀਤ ਸਿੰਘ ਨੂੰ ਅਤੇ ਸਾਰੇ ਖਿਡਾਰੀਆਂ ਨੂੰ ਆਪਣੀ ਕਲੱਬ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ। ਤਾਂ ਇਹੋ ਹੀ ਆਸ ਕਰਦੇ ਹਾਂ ਕਿ ਆਉਣ ਵਾਲੀਆਂ ਅਗਲੀਆਂ ਓਲੰਪਿਕ ਜਿਹੜੀਆਂ 2028 ਵਿੱਚ ਹੋਣਗੀਆਂ, ਸਾਡੇ ਲਈ ਇਹ ਗੋਲਡ ਮੈਡਲ ਲੈ ਕੇ ਆਉਣਗੇ। ਅੱਜ ਸਾਡੀ ਯੰਗ ਬਲੂ ਕਲੱਬ ਹਾਕੀ ਵੱਲੋਂ ਇੱਕ ਬਹੁਤ ਹੀ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ ਹੈ। ਟੈਂਪੂ ਸਟੈਂਡ ਤੇ ਆ ਕੇ ਇਹਨਾਂ ਨੇ ਇਸ ਖੁਸ਼ੀ ਦੇ ਵਿੱਚ ਅੱਜ ਲੱਡੂ ਵੰਡ ਕੇ ਇਹ ਜਿਹੜਾ ਆਪਣੀ ਖੁਸ਼ੀ ਪ੍ਰਗਟਾ ਦੱਸੀ ਹੈਗੀ ਹੈ। ਇਹਦੇ ਨਾਲ ਹੀ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਆਪਣੇ ਲਾਇਨਸ ਕਲੱਬ ਵੱਲੋਂ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਜੈ ਹਿੰਦ, ਜੈ ਭਾਰਤ।